ਸਭ ਤੋਂ ਜਿਹੜਾ ਅਸੀਂ ਕਹਿੰਦੇ ਸੀ ਕਾਰਪੋਰੇਟ ਦਾ ਵੱਡਾ ਹਮਲਾ ਵਾ, ਚੰਡੀਗੜ੍ਹ ਦਾ ਮੁਨਾਫੇ ਵਾਲਾ ਬਿਜਲੀ ਬੋਰਡ ਮੋਦੀ ਸਰਕਾਰ ਨੇ ਪ੍ਰਾਈਵੇਟ ਕੰਪਨੀਆਂ ਨੂੰ ਵੇਚਤਾ। ਜਿਹੜੇ ਕਹਿੰਦੇ ਸੀ ਕਿਸਾਨ ਹਰ ਗੱਲ ਤੇ ਧਰਨਾ ਲਾ ਲੈਂਦੇ ਆ, ਕਿਸਾਨ ਮਜ਼ਦੂਰ ਵਿਹਲੇ ਆ, ਮੈਂ ਕਹਿੰਦਾ ਚੰਡੀਗੜ੍ਹ ਦੇ ਸ਼ਹਿਰੀਓ, ਇਹਦਾ ਖਾਮਿਆਜ਼ਾ ਤੁਹਾਨੂੰ ਭੁਗਤਣਾ ਪੈਣਾ। ਹਾਂ, ਤੁਸੀਂ ਲੜ ਰਹੇ ਜੇ ਉੱਥੇ, ਇਹਦੀਆਂ ਮੈਨੂੰ ਖਬਰਾਂ ਨੇ। ਚੰਡੀਗੜ੍ਹ 'ਚ ਬਹੁਤ ਬੁੱਧੀਜੀਵੀ ਨੇ, ਮੈਂ ਕਹਿੰਦਾ ਮਾੜਾ ਮੋਟਾ ਬੋਲਣਾ ਚਾਹੀਦਾ ਬਈ, ਕਾਰਪੋਰੇਟ ਦਾ ਹਮਲਾ ਵਾ। ਇਹੀ ਅਸੀਂ ਪੰਜਾਬੀਆਂ ਨੂੰ ਕਹਿੰਦੇ ਆ ਵੀ ਹਜੇ ਪੰਜਾਬ ਦਾ ਬਿਜਲੀ ਬੋਰਡ ਜਿਹੜਾ ਵਾ, ਉਹ ਹਜੇ ਉਹਦਾ ਅਰਧ ਨਿੱਜੀਕਰਨ ਹੋਇਆ ਵਾ, ਨਿਗਮੀਕਰਨ ਹੋਇਆ। ਗਾਂਹ ਜਿਹੜਾ ਬਿਜਲੀ ਬੋਰਡ ਦਾ ਐਕਟ ਇਹਨਾਂ ਨੇ ਬਣਾ ਲਿਆ, ਪੂਰਾ ਨਿੱਜੀਕਰਨ ਕਰਨਾ ਵਾ ਤੇ ਤੁਹਾਡੇ ਘਰਾਂ ਦੀ ਬਿਜਲੀ ਨਹੀਂ ਰਹਿਣੀ ਹੈਗੀ, ਜਿਹੜਾ ਚੰਡੀਗੜ੍ਹ 'ਚ ਹੋਇਆ। ਔਰ ਪ੍ਰੈਸ ਵਾਲਿਆਂ ਨੇ ਬਹੁਤ ਘੱਟ ਖਬਰਾਂ ਛਾਪੀਆਂ ਬਈ। ਪ੍ਰਿੰਟ ਮੀਡੀਆ ਤੋਂ ਦੇਖ ਲਓ ਕਿੰਨੀਆਂ ਖਬਰਾਂ ਵਾ, ਕਿਉਂਕਿ ਜਿੰਨਾ ਕੋਲੋਂ ਐਡ ਲਿਆ ਜਾਂਦਾ ਵਾ ਭਾਈ, ਬਹੁਤ ਔਖਾ ਉਹਨਾਂ ਖਿਲਾਫ ਬੋਲਣਾ। ਅਗਲੀ ਬੇਨਤੀ, ਅੱਜ ਬਜਟ ਪੇਸ਼ ਹੋ ਰਿਹਾ, ਕੱਲ੍ਹ ਬਜਟ ਸਰਵੇ ਆ ਗਿਆ। ਬਜਟ ਦੇ ਵਿੱਚ ਪ੍ਰਚਾਰ ਮਾਧਿਅਮਾਂ ਤੋਂ ਮੋਦੀ ਸਰਕਾਰ ਇਹ ਵਿਖਾ ਰਹੀ ਆ ਵੀ ਇਹ ਗਰੀਬਾਂ ਲਈ, ਮੱਧ ਵਰਗ ਲਈ, ਕਿਸਾਨਾਂ ਲਈ, ਆਮ ਲੋਕਾਂ ਲਈ, ਨੌਜਵਾਨਾਂ ਲਈ ਬਜਟ ਹੋਊਗਾ, ਜਿਹੜੀ ਪੇਸ਼ਕਾਰੀ ਆ ਰਹੀ ਆ। ਪਰ ਐ ਨਹੀਂ ਜੇ ਹੋਣਾ ਇਹ। ਪਹਿਲੋਂ ਬਜਟ ਵਿੱਚ ਸਾਡੀਆਂ ਕਟੌਤੀਆਂ ਹੋਈਆਂ ਪਿਛਲੇ ਸਾਲਾਂ 'ਚ ਅਸੀਂ ਦੇਖੀਆਂ ਹੈਗੀਆਂ। ਹਰ ਸਾਲ ਮਹਿੰਗਾਈ ਵੱਧਦੀ ਆ, ਖੇਤੀ ਤੇ ਲਗਾਤਾਰ ਵਾਧਾ ਹੋ ਜਾਂਦਾ, ਡੀਜ਼ਲ 'ਚ ਵਾਧਾ ਹੋ ਜਾਂਦਾ, ਖੇਤੀ ਬੀਜਾਂ 'ਚ ਵਾਧਾ ਹੋ ਜਾਂਦਾ, ਖਾਦਾਂ 'ਚ ਵਾਧਾ ਹੋ ਜਾਂਦਾ, ਦਵਾਈਆਂ ਪੈਸਟੀਸਾਈਡ ਜਿਹੜੀਆਂ, ਲੇਬਰ 'ਚ ਵਾਧਾ ਹੁੰਦਾ, ਖੇਤੀ ਮਸ਼ੀਨਰੀ 'ਚ ਵਾਧਾ ਹੋ ਜਾਂਦਾ, ਬਹੁਤ ਕੁਝ ਨੇ ਜਿਹੜੇ ਵੱਧ ਜਾਂਦੇ ਹੈਗੇ ਆ। ਤਾਂ ਜਿੰਨਾ ਕੁ ਦਿੰਦੇ ਉਹ ਨਾ ਵਧਾਇਆਂ ਵਰਗਾ ਹੀ ਹੁੰਦਾ ਵਾ। ਸਾਡੇ ਖੇਤੀ ਸੈਕਟਰ ਤੇ 65 ਤੋਂ 70% ਦੇਸ਼ ਦੇ ਲੋਕ ਨਿਰਭਰ ਆ, ਇੰਨੇ ਰੋਟੀ ਖਾਂਦੇ ਨੇ। ਤੋਂ ਇਹਦਾ ਬਜਟ 2.75% ਕੁੱਲ ਜੀਡੀਪੀ ਦਾ ਜਾਂ 3% ਦਿੱਤਾ ਜਾ ਰਿਹਾ। ਅਸੀਂ ਕਹਿੰਦੇ ਕੁੱਲ ਬਜਟ ਦਾ 70% ਹਿੱਸਾ ਖੇਤੀ ਖੇਤਰ ਤੇ ਰੱਖਿਆ ਜਾਵੇ, ਜਿਹੜਾ ਬਣਦਾ। ਦੂਜੀ ਅਸੀਂ ਬੇਨਤੀ ਕਰਨਾ ਚਾਹੁੰਦੇ ਵੀ ਜਿਹੜਾ ਮੱਧ ਵਰਗ ਆ ਦੇਸ਼ ਦਾ, ਜਿਹੜੀਆਂ ਉਹ ਚਾਹੇ ਵੱਡੇ ਸ਼ਹਿਰਾਂ ਦੇ ਆਮ ਲੋਕ ਹੋਣ, ਜਿਹੜੇ ਮੱਧ ਵਰਗ ਚ ਆਉਂਦੇ, ਜਿਹੜੀਆਂ ਖਾਣ ਪਾਣ ਦੀਆਂ ਚੀਜ਼ਾਂ, ਜਿਹੜੀਆਂ ਆਮ ਵਰਤੋਂ ਦੀਆਂ ਚੀਜ਼ਾਂ ਉਹ ਵਰਤਦੇ ਨੇ, ਚਾਹੇ ਭਾਰਤ ਦੇ ਗ੍ਰਾਮੀਣ ਹੇਠਲੇ ਪੱਧਰ ਦੇ ਲੋਕ ਹੋਣ, ਜਿਹੜੀਆਂ ਚੀਜ਼ਾਂ ਉਹ ਵਰਤਦੇ ਨੇ, ਉਹਨਾਂ ਤੋਂ ਜੀਐਸਟੀ ਘਟਾਈ ਜਾਣੀ ਚਾਹੀਦੀ ਆ, ਜਾਂ ਜਿਹੜੀ ਮਹਿੰਗਾਈ ਦੀ ਮਾਰ ਆ ਉਹ ਘਟ ਸਕੇ। ਸਰਵੇਖਣ 'ਚ ਇਹ ਤਾਂ ਕਹਿਤਾ ਵੀ ਐਰਕੀ ਮਹਿੰਗਾਈ ਘਟੂਗੀ, ਉਹਦਾ ਕੋਈ ਰੋਡ ਮੈਪ ਨਹੀਂ ਹੈਗਾ। ਐਰਕੀ ਵਿਕਾਸ ਦਰ 6.3 ਤੋਂ 6.8 ਕਹੀ ਜਾ ਰਹੀ ਆ। ਇਹ ਜਿਹੜੇ ਹੁਣ ਸਰਵੇ ਦਿੱਤੇ ਜਾਂਦੇ, ਮੁੜ ਕੇ ਪੂਰੇ ਨਹੀਂ ਹੁੰਦੇ ਹੁੰਦੇ। ਇਹ ਤਾਂ ਸਿਰਫ ਕਾਗਜ਼ੀ ਗੱਲਾਂ ਨੇ, ਆਮ ਲੋਕਾਂ ਨੂੰ ਕੋਈ ਇਹਦਾ ਫਾਇਦਾ ਨਹੀਂ ਹੋ ਰਿਹਾ। ਤਾਂ ਦੂਸਰਾ, ਅਸੀਂ ਕਹਿੰਦੇ ਆ ਵੀ ਜੇ ਬਜਟ ਆਮ ਲੋਕਾਂ ਲਈ ਆ, ਫਿਰ ਕਾਰਪੋਰੇਟ ਨੂੰ 25% ਟੈਕਸ ਵੱਧ ਲਾਓ। ਜਿੰਨੀਆਂ ਮਲਟੀਨੈਸ਼ਨਲ ਕੰਪਨੀਆਂ ਨੇ ਭਾਰਤ ਦੇ ਵਿੱਚ ਮੋਦੀ ਜੀ, ਜੇ ਕੋਈ ਦਰੇਗ ਨਹੀਂ ਹੈਗਾ ਤੇ ਟੈਕਸ ਲਾਓ ਉਹਨਾਂ ਨੂੰ। ਹਾਂ, ਉਹ ਤਾਂ ਤੁਹਾਨੂੰ ਚੋਣ ਬਾਂਡਾਂ ਦੇ ਵਿੱਚ ਪਾਰਟੀਆਂ ਨੂੰ ਫੰਡ ਬੜੇ ਦਿੰਦੇ ਨੇ, ਫਿਰ ਭਾਈ ਉਹਨਾਂ ਨੂੰ ਟੈਕਸ ਕਿਉਂ ਲੱਗੂਗਾ? ਸੋ ਜੇ ਉਹਨਾਂ ਨੂੰ ਟੈਕਸ ਲਾ ਕੇ ਆਮ ਜਨਤਾ ਨੂੰ, ਗਰੀਬਾਂ ਨੂੰ ਉਹਦਾ ਮੁਨਾਫਾ ਪਹੁੰਚਾਉਣਾ ਚਾਹੀਦਾ। ਖੇਤੀ ਲਈ ਅੱਡ ਬਜਟ ਪੇਸ਼ ਹੋਣਾ ਚਾਹੀਦਾ। ਜਿਹੜੀਆਂ ਸਾਡੀਆਂ 12 ਮੰਗਾਂ ਨੇ, ਜੇ ਮੀਟਿੰਗ ਸੱਦੀ ਗਈ ਆ, ਉਹਦਾ ਸਾਰਥਕ ਰਿਜ਼ਲਟ ਕਿੱਦਾਂ ਨਿਕਲਣਾ? ਜੇ 12 ਮੰਗਾਂ ਲਈ ਐਮਐਸਪੀ ਲੀਗਲ ਗਰੰਟੀ ਕਾਨੂੰਨ ਲਈ ਪੈਸਾ, ਜੋ ਉਹ ਕਾਨੂੰਨ ਲਈ ਤੇ ਕੋਈ ਪੈਸਾ ਨਹੀਂ ਚਾਹੀਦਾ, ਉਹਦੇ ਲਈ ਕ੍ਰਿਸ਼ਲ ਮੁਤਾਬਕ ਜਿਹੜੀ ਸਰਕਾਰ ਦੀ ਆਪਦੀ ਏਜੰਸੀ ਨੇ ਕੋਈ 20-25 ਹਜ਼ਾਰ ਕਰੋੜ ਦਾ ਖਰਚਾ ਚਾਹੀਦਾ, ਉਹਦਾ ਪ੍ਰਾਵਧਾਨ ਕਰੋ। ਇਹ ਤੋਂ ਗਾਹਾਂ ਕਿਸਾਨਾਂ ਮਜ਼ਦੂਰਾਂ ਨੂੰ ਕਰਜ਼ਾ ਮੁਕਤ ਕਰਨਾ, ਜਿਹੜੇ ਕਰਜ਼ੇ ਕਰਕੇ ਖੁਦਕੁਸ਼ੀਆਂ ਕਰ ਰਹੇ ਨੇ, ਉਹਦੀ ਗੱਲ ਕਰੋ। ਇਹ ਤੋਂ ਗਾਹਾਂ ਫਸਲੀ ਬੀਮਾ ਯੋਜਨਾ, ਮਜ਼ਦੂਰਾਂ ਦੀ 200 ਦਿਨ ਨਰੇਗਾ ਜਾਂ ਮਨਰੇਗਾ, ਇਹ ਕਿਵੇਂ ਦੇਣੀ ਆ, ਬਜਟ ਵਿੱਚ ਕੁਝ ਵਾਧਾ ਹੁੰਦਾ ਨਹੀਂ ਹੁੰਦਾ, ਇਹਦੀ ਗੱਲ ਕਰੋ। ਸੋ 12 ਮੰਗਾਂ ਤੇ ਬਜਟ ਕਿੰਨਾ ਕੁ ਰੱਖਿਆ ਜਾਂਦਾ, ਇਹ ਗੱਲ ਆਵੇ। ਕੱਲ ਸਾਡੀ ਦੇਸ਼ ਦੀ ਰਾਸ਼ਟਰਪਤੀ ਜੀ ਨੇ ਕਿਹਾ ਵੀ ਅਸੀਂ ਤੀਜੀ ਵੱਡੀ ਅਰਥ ਵਿਵਸਥਾ ਬਣਨ ਜਾ ਰਹੇ ਹਾਂ, ਤੇ ਫਿਰ ਸਾਡਾ ਗਰੀਬੀ ਦੇ ਵਿੱਚ ਇੰਡੈਕਸ ਕੀ ਆ? ਗਰੀਬੀ ਦੇ ਵਿੱਚ ਸਾਡਾ 114ਵਾਂ ਨੰਬਰ ਆ। ਫਿਰ ਇਹ ਤੀਜੀ ਵੱਡੀ ਅਰਥ ਵਿਵਸਥਾ ਨੂੰ ਕਿਵੇਂ ਪਾਜ ਖੇਡਦਾ ਵਾ? ਅੱਜ ਵੀ ਕਰੋੜਾਂ ਲੋਕ ਮੋਦੀ ਜੀ ਸਾਡੇ ਪੁਲਾਂ ਥੱਲੇ ਸੁੱਤੇ ਹੈਗੇ ਆ। ਅੱਜ ਵੀ ਕਰੋੜਾਂ ਲੋਕ, ਘੱਟੋ ਘੱਟ ਤੁਸੀਂ 80 ਕਰੋੜ ਲੋਕਾਂ ਨੂੰ ਮੁਫਤ ਅਨਾਜ ਦੇਣ ਦੀ ਗੱਲ ਕਰਦੇ ਹੋ, ਅਸੀਂ ਇਹਦਾ ਵਿਰੋਧ ਨਹੀਂ ਕਰਦੇ, ਉਹ ਕੀ ਸੰਕੇਤ ਕਰਦਾ? ਫਿਰ ਵੀ 33-34 ਕਰੋੜ ਲੋਕ ਅੱਜ ਵੀ ਗਰੀਬੀ ਰੇਖਾ ਤੋਂ ਹੇਠਾਂ ਨੇ, ਜਿਨ੍ਹਾਂ ਦੀ ਹਾਲਤਾਂ ਬਹੁਤੀਆਂ ਚੰਗੀਆਂ ਨਹੀਂ ਹੈਗੀਆਂ। ਇਹ ਖਾਬ ਸਿਰਫ ਟੀਵੀ ਚੈਨਲਾਂ ਤੇ ਚੰਗੇ ਲੱਗਦੇ ਨੇ। ਇਸ ਕਰਕੇ ਅਸੀਂ ਫਿਰ ਦੁਬਾਰਾ ਅੰਦੋਲਨ ਚੱਲ ਰਿਹਾ, ਦਿੱਲੀ ਅੰਦੋਲਨ 2, ਵੱਧ ਤੋਂ ਵੱਧ ਲੋਕਾਂ ਨੂੰ ਜਿਹੜਾ ਵਾ ਉਹ ਇੱਥੇ 13 ਨੂੰ, ਫਰਵਰੀ ਨੂੰ ਪਹੁੰਚਣ ਦਾ ਸੱਦਾ ਦਿੰਦੇ ਆ, ਅਪੀਲ ਕਰਦੇ ਆ।